ਆ ਜਾਓ, ਆ ਜਾਓ ਬਈ, ਆ ਜਾਓ, ਬੈਠੋ। ਭਾਜੀ, ਤੁਸੀਂ ਅੱਗੇ ਬਹਿ ਜਾਓ। ਲਓ ਜੀ, ਅਸੀਂ ਤੇ ਸਾਰੀ ਟੀਮ ਚੱਲੇ ਆ ਕੁਝ ਖਾਣ ਪੀਣ। ਵੀਡੀਓ ਅੱਜ ਬਣਾਈ ਸੀ ਤੇ ਅੱਜ ਇਦਾਂ ਹੀ ਮਨ ਬਣ ਗਿਆ ਵੀ ਚੱਲਦੇ ਆ ਕਿਤੇ, ਤੇ ਬਸ ਹੁਣ ਗੱਡੀ ਬਾਹਰ ਕੱਢ ਕੇ ਤੇ ਚੱਲੀਏ। ਦਿਲ ਤੇ ਕਰਨ ਡਿਆ ਵੀ ਸਬਵੇ ਚੱਲਦੇ ਆ ਤੇ ਉੱਥੋਂ ਕੁਝ ਖਾਂਦੇ ਆ, ਕੁਝ ਫੈਂਸੀ ਆ, ਤੇ ਵੇਖਦੇ ਹੁਣ ਕਿੱਥੇ ਦਾ ਪ੍ਰੋਗਰਾਮ ਬਣਦਾ। ਪਹਿਲਾਂ ਟੀਮ ਨੂੰ ਆ ਲੈਣ ਦੋ। ਬਹਿ ਜਾਓ ਜਿੱਥੇ ਇੱਥੇ ਜਗ੍ਹਾ ਮਿਲਦੀ ਹੈ।
ਲੈ ਆਹ ਛਤਰੀ ਕਹਿਣ ਡਿਆ ਸੀ ਤੇ ਮੈਂ ਚਿੱਟੀ ਕੱਢਤੀ ਆ ਮਗਰੋਂ।
ਆਹੋ, ਤੇ ਹੋਰ ਕਿਹੜੀ ਕਹਿਣ ਡਿਆ? ਇਦਾਂ ਦੇ ਤੇ ਕੰਮ ਲੈ ਯਾਰ, ਇਦਾਂ ਨਾ ਕਰਿਆ ਕਰੋ ਚਾਚਾ ਤੁਸੀਂ। ਹਾਂਜੀ, ਬੁੱਢੀ ਤਾਂ ਬਿਨਾਂ ਕਾਹਦੇ ਜੋਗੇ ਆ। ਲੈ ਇਹ ਜੋੜਾ ਵੇ ਪਰਲੇ ਪਾਸੇ ਬਹਿ ਗਿਆ ਜੇ, ਵੇਖਿਓ।
ਠੀਕ ਜੇ, ਤੰਗ ਤੇ ਨਹੀਂ ਜੇ?
ਨਹੀਂ, ਗਾਂਹ ਕਰ ਮਾਸਾ ਸੀਟ ਹੋਰ।
ਨਹੀਂ ਨਹੀਂ
ਨਹੀਂ ਨਹੀਂ, ਬਿਲਕੁਲ।
ਕਰੀ ਮੜੀ ਜੀ ਗਾਂਹ ਕਰੀ ਯਾਰ ਮੜੀ।
ਭਾਜੀ, ਠੀਕ ਵਾ, ਮਗਰ ਤੇ ਬੜੀ ਜਗ੍ਹਾ ਵਾ।
ਇਹ ਤਾਂ ਮੈਂ ਤਾਂ ਮੈਂ ਕਿਹਾ ਵੇਖ
ਭਾਜੀ, ਬੜੀ ਜਗ੍ਹਾ, ਪਿੱਛੇ ਕਰ ਲਓ।
ਬੜੀ ਆ।
ਬਰਸ਼।
ਧਿਆਨ ਰੱਖਣਾ ਬਸ।
ਗਾੜੀ ਗਾੜੀ ਵੇਖ ਲੈਂਦੇ, ਜੇ ਤੇ ਤੁੱਕਾ ਚੱਲ ਗਿਆ ਠੀਕ ਆ।
ਚਲੋ ਜੀ।
ਤੇ ਜੇ ਨਹੀਂ ਚੱਲਿਆ ਤਾਂ ਠੀਕ ਹੈ, ਨਹੀਂ ਤੁਹਾਨੂੰ ਪਤਾ ਕਿਉਂ ਇਦਾਂ ਕਹਿੰਦੇ ਆ ਵੀ ਤੀਰ ਨਾ ਚੱਲਿਆ ਤੇ ਤੁੱਕਾ ਸਹੀ?
ਮੈਂ ਬਾਹਰ ਬੈਠੀ ਆ ਯਾਰ ਆ ਕੇ।
ਹਾਂ,
ਪਤਾ ਕਿਉਂ ਕਹਿੰਦੇ ਭਾਜੀ? ਜਦੋਂ ਪਹਿਲਾਂ ਲੜਦੇ ਹੁੰਦੇ ਸੀ ਨਾ ਬੰਦੇ, ਉਹ ਤੀਰ ਰੱਖਦੇ ਹੁੰਦੇ ਸੀ ਆਪਣੀ ਪਿੱਛੇ ਉਹਦੇ ਵਿੱਚ, ਉਹ ਖਾਨੇ 'ਚ, ਤੇ
ਇੱਦੇ ਮਗਰ ਖਾਣੇ ਜੇ।
ਮਕਾਨ 'ਚ
ਤੁੱਕੇ ਮਕਾਨ ਨਹੀਂ,
ਮਕਾਨ ਨਹੀਂ ਹੁੰਦਾ।
ਕਮਾਲ।
ਕਮਾਨ ਵੀ ਨਹੀਂ ਹੁੰਦੀ।
ਨਹੀਂ ਨਹੀਂ, ਕਮਾਨ ਵੀ ਨਹੀਂ ਹੁੰਦੀ ਉਹ।
ਆਵੇ ਕਹਿੰਦਾ ਆਂਦਾ ਕਮਾਨ
ਕਮਾਨ ਤੇ ਉਹ ਹੁੰਦੀ ਜਿਹਦੇ ਨਾਲ ਤੀਰ ਚਲਾਈਦਾ ਵਾ।
ਹਾਂ।
ਆ, ਬਾਅਦ ਚ ਕਹਿੰਦਾ ਨਹੀਂ ਨਹੀਂ, ਉਹ ਵੀ ਨਹੀਂ ਹੁੰਦੀ।
ਜਿਹੜੇ ਤੀਰ ਹੁੰਦੇ ਸੀ ਨਾ, ਉਹ ਦੂਰੋਂ ਛੱਡ ਕੇ ਚਲਾਈਦੇ ਸੀ।
ਆਪਣਾ ਨਵਾਂ ਖੁੱਲਿਆ ਇੱਥੇ
ਜਦੋਂ ਲੜਦੇ ਲੜਦੇ ਤੀਰ ਮਾਰਦੇ ਹੁੰਦੇ ਸੀ ਨਾ, ਤੇ ਤੀਰ ਜਦੋਂ ਮੰਨ ਲਓ ਨਹੀਂ ਵੱਜਦਾ ਹੁੰਦਾ ਤੇ ਦੁਸ਼ਮਣ ਆ ਜਾਂਦਾ ਸੀ ਲਾਗੇ, ਤੇ ਫਿਰ ਇਦਾਂ ਆਪਣੇ ਕਮਰ ਕੱਸੇ ਚੋਂ ਕੱਢ ਕੇ ਤੁੱਕਾ ਮਾਰਦੇ ਹੁੰਦੇ ਸੀ, ਤੁੱਕੇ ਨਾਲ ਲੜਨਾ ਸ਼ੁਰੂ ਕਰ ਦਿੰਦੇ।
ਹੂੰ ਹੂੰ ਹੂੰ
ਤੁੱਕਾ ਜਿਹੜਾ ਛੱਲੀਆਂ।
ਤੁੱਕਾ ਹੁੰਦਾ ਸੀ ਛੋਟਾ ਤੇ ਹੁੰਦਾ ਅੱਗੋਂ ਤਿੱਖਾ ਸੀ, ਤੇ ਤਾਂ ਕਰਕੇ ਕਹਿੰਦੇ ਵੀ ਇਹ ਤੀਰ ਨਹੀਂ ਨਾ ਚੱਲੇ ਤੇ
ਹਾਂ,
ਤੇ ਫਿਰ ਤੂੰ ਕਰ।
ਤੁੱਕਾ ਹੀ ਚਲਾ ਕੇ ਵੇਖ ਲਓ।
ਠੀਕ ਠੀਕ।
ਸਮਝ ਲੱਗੀ ਹੁਣ? ਇਹ ਨੋਟ ਕਰ ਲਓ, ਕੱਲ ਤੁਹਾਡਾ ਟੈਸਟ ਹੋਣਾ।
ਆਹੋ, ਜੇ ਤੀਰ ਨਾ ਚੱਲੇ ਤਾਂ ਤੁੱਕਾ ਲੈ ਆਇਓ ਇੱਕ ਇੱਕ।
ਮਾਸਟਰ ਦੇ ਮਥੇ ਮਾਰਿਆ।
ਅੱਛਾ ਦੱਸੋ, ਲਵਲੀ ਦਾ ਇਹ ਇਰਾਦਾ ਵਾ ਵੀ ਆਪਾਂ ਅੱਜ ਖਾਣਾ ਪੀਜ਼ਾ।
ਲਵਲੀ ਕੀ ਖਾਣਾ?
ਇਹ ਤੇ ਪੀਜ਼ਾ ਡੋਲਿਆ ਜੇ।
ਦੱਸ ਦੋ ਕੀ ਕੀ ਖਾਣਾ ਫੇਰ ਨਾ ਆਖੋ ਵੀ ਨਿਰੀ ਸਬਜ਼ੀ ਖਵਾਲਦੀ ਹੈ।
ਮੇਰਾ ਇਹ ਇਰਾਦਾ ਵੀ ਮੈਂ ਸਭ ਖਾਣਾ ਵਾ। ਉਹ ਤੇ ਸਭ ਤੇ ਫਿਰ ਨਿਰੀ ਸਬਜ਼ੀ ਜੇ, ਕੱਚੀ ਸਬਜ਼ੀ ਬ੍ਰੈਡ ਵਿੱਚ।
ਅਸੀਂ ਤਾਂ ਨਹੀਂ ਜੇ ਕਦੀ ਉਹ ਖਾਧਾ ਤੇ ਨਾ ਸਾਨੂੰ ਉਹਦਾ ਪਤਾ ਹੈ।
ਪਰ ਮੇਰੀ ਗੱਲ ਸੁਣੋ ਨਾ, ਮੈਂ ਤੁਹਾਨੂੰ ਦੱਸਣਾ ਵਾ, ਪੀਜ਼ਾ ਤੇ ਤੁਸੀਂ ਖਾਧਾ ਵਾ, ਕਿਉਂ ਭਾਜੀ?
ਹੂੰ ਹੂੰ, ਉਹ ਤਾਂ ਖਾਦਾ।
ਉਹ ਤੁਸੀਂ ਐਕਸਪੀਰੀਅੰਸ ਕਰ ਲਿਆ ਵਾ।
ਹਾਂ
ਨਹੀਂ ਬੜਾ ਸਵਾਦ।
ਅੱਜ ਸਭ ਜਾਂਦੇ ਆ, ਉਹ ਚੀਜ਼ ਐਕਸਪੀਰੀਅੰਸ ਕਰੋ ਵੀ ਤੁਹਾਨੂੰ ਕਿੱਦਾਂ ਦੀ ਲੱਗਦੀ।
ਆਹੋ,
ਪਰ ਸਭ ਖਾ ਕੇ ਨਾ,
ਕੱਲੀਆਂ ਸਬਜ਼ੀਆਂ ਥੋੜੀ ਹੁੰਦੀਆਂ, ਉਹ ਚ ਸੌਸਸ
ਹਾਂ।
ਸਭ ਖਾ ਕੇ ਤੁਹਾਨੂੰ ਇਹ ਚੀਜ਼ ਦਾ ਕਦੀ ਨਹੀਂ ਮਲਾਲ ਨਹੀਂ ਹੋਏਗਾ ਮਨ 'ਚ ਵੀ ਅਸੀਂ ਕੁਛ ਤਲਿਆ ਖਾਧਾ, ਅਸੀਂ ਮਾੜਾ ਖਾਧਾ ਵਾ।
ਵੀ। ਅਸੀਂ ਘਿਓ ਖਾ ਲਿਆ। ਹਾਂ,
ਵਧੀਆ ਚੀਜ਼, ਤਾਜ਼ੀ ਤੇ ਵਧੀਆ ਸਵਾਦ।
ਯਾਰ ਸਬਜ਼ੀਆਂ ਥੋੜੀ ਆ ਕੱਲੀਆਂ, ਉਹ ਚ ਕਿੰਨੀਆਂ ਸੌਸਸ ਵੀ
ਚਲੋ ਜਾਣ ਦੋ ਫਿਰ ਉੱਥੇ ਹੀ।
ਜਾਣ ਦੋ ਫਿਰ ਉੱਥੇ।
ਹੁੰਦੀਆਂ।
ਹਾਂ।
ਜਾਣ ਦੋ ਫਿਰ
ਗਰਮ ਕਰਵਾਇਓ ਪਰ।
ਲਵਲੀ ਕਹਿਣਾ ਵੀ ਮੈਂ ਪੀਜ਼ਾ ਖਾਣਾ ਵਾ ਤੇ ਮੈਂ ਕਿਹਾ ਚੱਲ।
ਯਾਰ, ਮੈਂ ਕਦੋਂ ਕਿਹਾ ਵਾ?
ਲਵਲੀ ਨੂੰ ਛੱਡ ਜਾਓ। ਹਾਂ, ਪੀਜ਼ਾ ਲਵਲੀ ਨੂੰ ਪੀਜ਼ੇ ਤੇ ਛੱਡ ਜਾਓ।
ਮੇਰੇ ਕੰਨ 'ਚ ਭਲਾ ਕੀ ਕਹਿਣਾ ਇਹ, ਕਹਿੰਦਾ ਮਨਾ ਯਾਰ ਪੀਜ਼ਾ ਖਾਣਾ ਵਾ।
ਕਿਉਂ ਬੰਦਾ ਦੀਦੀ?
ਅੱਛਾ ਅੱਛਾ।
ਹਾਂ, ਇਦਾਂ ਦੇ ਤਾਂ ਕੰਮ ਆ।
ਲਵਲੀ ਨੂੰ ਪੀਜ਼ੇ ਤੇ ਛੱਡ ਜਾਓ।
ਐਵੇਂ ਮਾਮਾ ਲਿਆ।
ਲਵਲੀ ਨੂੰ ਤਾਰ ਜਾਣੇ ਸ਼ੇਕ ਸ਼ੂਕ। ਇਹ ਤਾਂ ਉਤਰਨ 'ਚ ਬੜਾ ਖੁਸ਼ ਵਾ, ਬੜਾ ਖੁਸ਼ ਵਾ ਉਤਰਨ 'ਚ।
ਹੈਂ,
ਮੈਨੂੰ ਕੱਲ ਨੂੰ ਛੱਡ ਦੋ,
ਅਸੀਂ ਮਾਸਾ ਗੁੱਲੇ ਹੋ ਕੇ ਬਹਿ ਜਾਂਗੇ ਵਿੱਚ।
ਬਾਜ਼ਾਰ 'ਚ ਬੜਾ।
ਬਾਜ਼ਾਰ 'ਚ ਬੜਾ ਫਿਰਦਾ ਵਾ।
ਹੂੰ।
ਤੁਸੀਂ ਤਾਂ ਕਹਿੰਦੇ ਮੈਂ ਆਉਣਾ ਨਹੀਂਗਾ।
ਮੈਂ ਕਿਹੜਾ ਖਾਣਾ ਕੁਝ।
ਕਿ ਆਹ ਵੇਖ ਲਓ, ਕਹਿੰਦੀ ਮੈਂ ਕਿਹੜਾ ਖਾਣਾ ਕੋ।
ਤੂੰ ਗੱਲ ਨਹੀਂ ਚੰਗੀ ਕੀਤੀ ਯਾਰ।
ਕਿਹੜੀ?
ਕੀ ਕਿਹਾ ਰਾਜ ਆਉਂਦੇ
ਚੁੱਪ ਕਰ ਜਾ।
ਆਹੋ ਯਾਰ।
ਇਹ ਚੁੱਪ ਦਾ ਤੇ ਮੁੱਲ ਮੋੜਨਾ ਪੈਣਾ।
ਤੁੱਕਾ ਮੇਰਾ ਦੱਸਿਆ।
ਮੈਂ ਵੀ ਵੇਖਦੀ ਹੁੰਦੀ ਕਦੀ ਕਦੀ ਵਲੌਗ ਉਹਨਾਂ ਦੇ।
ਨਹੀਂ, ਵਲੌਗ ਵਧੀਆ ਹੁੰਦੇ।
ਹਾਂ ਹਾਂ, ਵੇਖਦੀ ਹੁੰਦੀ ਮੈਂ ਕਦੀ ਕਦੀ।
ਨਰੂਲਾ ਦੇ। ਚਲੋ ਕੋਈ ਨਹੀਂ, ਅਸੀਂ ਵੇਖਾਂਗੇ।
ਖਾਓ ਵਾਹਨ ਜਿਹੜਾ ਵਲੋਗ ਕਰਨਾ।
ਆਹ ਨਾਰਮਲ ਜੀ, ਆਹ ਨਾਰਮਲ ਜੀ, ਆਹ ਤਿੰਨ ਤਿੱਖੇ ਆ ਮੇਰੇ ਵਾਸਤੇ।
ਠੀਕ।
ਮੈਂ ਫਿਰ ਜਿਮ ਜੁਮ ਲਾਉਂਦਾ ਨਾ ਹੁਣ, ਜਿਮ ਵਿੱਚ ਫਿਰ ਇਹੋ ਚੀਜ਼ਾਂ ਚੱਲਣੀਆਂ।
ਚਲੋ ਠੀਕ ਹੈ। ਹੂੰ।
ਕਿੰਨੇ ਦਿਨ? ਕਿੰਨੇ ਦਿਨ?
ਜਿਮ ਦੀ ਗੱਲ ਕਿ ਤੁਹਾਨੂੰ ਕੀ ਦੱਸੀ ਵੀ ਕੱਲ ਅਸੀਂ ਚੱਲ ਗਏ ਜਿਮ, ਮੈਂ ਤੇ ਲਵਲੀ। ਇਹਨੂੰ ਹੁਣ ਮਨ ਚ ਇਹ ਆ ਵੀ ਇਹਨੇ ਅੱਜ ਤੋਂ ਜਾਣਾ ਨਹੀਂਗਾ, ਪਰ ਆਹ ਸੈਲਡ ਵੇਖਿਆ ਤੂੰ, ਇਹਦੇ ਸਿਰ ਤੇ ਜਿਮ ਲੱਗਣੀ ਆ।
ਇਹ ਅੱਜ ਹੀ।
ਵੱਜ ਹੀ ਜਾਣੇ ਆ 5:30 ਹੋਣ ਚ ਥੋੜਾ ਚਿਰ ਹੀ ਆ।
ਇਹ ਭਾਜੀ ਕਿੰਨੇ ਦਿਨ? ਭਾਜੀ ਇਹ ਕਿੰਨੇ ਕਿੰਨੇ ਦਿਨ ਖਾਣੇ ਆ?
ਆਹੋ, ਇਹ ਜਿੱਦਣ ਖੱਲੀਆਂ ਟੁੱਟਣੀਆਂ ਉਦਣ ਛੁੱਟੀ।
ਨਹੀਂ, ਅੱਜ ਦੋ ਦਿਨ ਅੱਜ ਖਾ ਕੇ ਨਾ ਸਲਾਦ ਤੇ ਹੁਣ ਪਰਸੋਂ ਨੂੰ ਛੁੱਟੀ।
ਮੈਂ ਥੋੜਾ
ਚੱਲ ਕੋਈ ਗੱਲ ਨਹੀਂ।
ਚਲੋ ਯਾਰ।
ਲਓ ਵੀ ਸਭ ਖਾ ਕੇ ਤੇ ਅਸੀਂ ਤੇ ਹੁਣ ਹੋ ਗਏ ਵਿਹਲੇ। ਮਗਰ ਆਉਂਦੀ ਸਾਡੀ ਸੈਣਾ ਮੈਣਾ ਤੇ ਗੱਡੀ ਲੱਗੀ ਆ ਧੁੱਪੇ ਤੇ ਗਰਮ ਹੋ ਗਈ ਹੋਣੀ ਬਹੁਤ ਜ਼ਿਆਦਾ। ਓਹ ਉਹ ਆ ਗੁਰੂ, ਅਸਲ 'ਚ ਬਹੁਤ ਜ਼ਿਆਦਾ ਗਰਮੀ, ਬਹੁਤ ਜ਼ਿਆਦਾ ਗਰਮੀ।
ਚੱਲ ਵੀ।
ਚਲਿਏ ਭਾਈ,
ਚਲੋ ਜੀ, ਚਲੋ
ਭਾਜੀ ਖੁੱਲੇ ਡੁੱਲੇ ਸ਼ਾਉਲੀ ਇਹ ਰੁਕ। ਚਲੋ।
ਕੁਝ ਰਿਕਾਰਡ ਵੀ ਹੋਣ ਦੋ।
ਚਲੋ।
ਹਾਂਜੀ, ਹੁਣ ਦੱਸੋ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਵੀ ਤੁਹਾਡਾ ਸਾਰਿਆਂ ਦਾ?
ਬਹੁਤ ਵਧੀਆ।
ਬਹੁਤ ਵਧੀਆ।
ਵਧੀਆ, ਬਹੁਤ ਵਧੀਆ।
ਖਾ ਕੇ ਪਿੱਛੇ ਬੈਠਾ ਨਹੀਂ ਜਾਣ ਡਿਆ ਹੁਣ।
ਬਹੁਤ ਟੇਸਟ ਤੇ ਬੜਾ ਮਜ਼ਾ ਆਇਆ ਏ।
ਲਵਲੀ ਕਹਿਣਾ ਵੀ ਖਾ ਕੇ ਸਾਰੇ ਜਣੇ ਮੋਟੇ ਹੋ ਗਏ ਤੇ ਮਗਰ ਬੈਠਾ ਨਹੀਂ ਜਾਣਾ ਚਾਰਾਂ ਕੋਲ।
ਹਾਂ, ਮੈਨੂੰ ਤੇ ਸ਼ੀਸ਼ੇ ਤੋਂ ਬਾਹਰ ਕੱਢਣ ਪੈਂਦੀ ਆ।
ਵਾਕਿਆ ਸ਼ੀਟ ਤੇ ਹੁਣੇ ਤੰਗ ਹੋ ਗਈ ਆ।
ਉਧਰੋਂ ਲਵਲੀ ਤੇ ਉਧਰੋਂ ਜੋਤ।
ਨਹੀਂ
ਆਪੇ ਕਹਿੰਦੇ ਸੀ ਵੀ ਇੱਕੋ ਗੱਡੀ 'ਚ ਜਾਣਾ, ਕਿਉਂ ਭਾਜੀ?
ਅੱਗੇ ਵੀ ਮੇਰਾ ਚਾਰ ਹੀ ਬੈਠੇ।
ਯਾ ਬਿਲਕੁਲ।
ਉਹਦਾ ਦੀਦੀ ਪਹਿਲਾਂ ਸਿੱਧੇ ਬੈਠੇ, ਹੁਣ ਮਾਸਾ
ਫਰਕ ਪੈਂਦਾ ਉਹਦਾ ਵੇਖ ਲੈ, ਹੈ ਫਰਕ ਪੈਂਦਾ ਬਹੁਤਾ ਨਹੀਂ
ਪਤਾ ਨਹੀਂ ਹੈ ਪੈਂਦਾ ਵਰਸ਼ੀਆਂ
ਪਰ ਗੱਲ ਪਤਾ ਕੀ ਆ, ਰੁਪਿੰਦਰ ਨੇ ਮਾਲ ਖਾਧਾ ਜ਼ਿਆਦਾ।
ਤਾਂ ਰੁਕ ਕੇ ਤੇ ਸਮਾਨ ਬੈਠਾ ਹੀ ਤੁਹਾਡੇ ਜਾਣ।
ਉਹ ਸੀਟ ਬੈਲਟ ਲਾਓ ਭਾਜੀ।
ਵੇਖੋ।
ਕਹਿੰਦਾ ਰੁਪਿੰਦਰ ਨੇ ਮਾਲ ਖਾਧਾ ਜ਼ਿਆਦਾ।
ਮੈਂ ਵੀ ਮਾਨ ਨਹੀਂ ਕਰਦਾ ਜਿੰਨਾ ਤੁਸੀਂ ਖਾਧਾ। ਬਰਾਬਰ ਹੀ ਆਇਆ ਕਿ।
ਬਰਸ਼ੇ ਕੰਮ ਨਾ ਕਰ, ਮੈਨੂੰ ਪਤਾ।
ਭਾਜੀ ਖਿੱਚੀ ਖਿੱਚੀ, ਭਾਜੀ ਖਿੱਚੀ ਆ। ਮੈਨੂੰ ਪਤਾ ਕਹਿੰਦੇ ਮੈਂ ਕਿੰਨਾ ਨਾ ਦੱਸਦੀ ਤੇ ਬੈਲਟ ਕਿੱਥੇ ਗਈ ਓਏ?
ਇਹਨੇ ਇਹ ਕੰਮ ਕਰਕੇ ਫੇਰ ਇਹਨੇ ਆਵਾਜ਼ ਮਾਰੀ ਨਾ, ਭਾਜੀ ਲਾ ਲਓ।
ਆਇਆ ਭਰ ਲੈ ਕਰੀ ਆਉਂ ਕਰੀਏ ਉਂਗਲੀਆਂ ਨਾਲ, ਕਿੱਥੇ ਚੱਲ ਗਈ ਬੈਲਟ?
ਮੈਂ ਇਦਾਂ ਵੇਖਾਂ, ਮੈਂ ਕਿਹਾ ਬੈਲਟ ਕਿੱਥੇ ਗਈ ਆ, ਬੈਲਟ ਨਹੀਂ ਲੱਭਣ ਦੀ। ਮੁੜ ਕੇ ਮੈਨੂੰ ਪਤਾ ਲੱਗਾ ਵੀ ਮਗਰ ਵੀ ਚੂਹਾ ਬੈਠਾ। ਹੁਣ ਆਪਾਂ ਘਰ ਤੇ ਪਹੁੰਚ ਚੱਲੇ ਆ, ਪਰ ਅੱਜ ਅਸੀਂ ਰਜਿੰਦਰ ਭਾਜੀ ਨੂੰ ਤੇ ਦੀਪ ਭੈਣ ਜੀ ਨੂੰ ਬੜਾ ਮਿਸ ਕੀਤਾ ਵਾ। ਤੇ ਚਲੋ ਸਾਡੇ ਨਾਲ ਹੁੰਦੇ ਤੇ ਫਿਰ ਜਰਾ ਰੌਣਕ ਹੋਰ ਲੱਗਣੀ ਸੀ।
ਹਾਂ,
ਦਲਜੀਤ ਵੀ ਹੈ ਨਹੀਂ ਸੀ, ਸੰਦੀਪ ਵੀ ਹੈ ਨਹੀਂ ਸੀ।
ਦਲਜੀਤ ਭਾਜੀ ਦਾ ਵੀ ਅੱਜ ਸੀਨ ਹੈ ਨਹੀਂ ਸੀ ਤੇ ਪ੍ਰੋਗਰਾਮ ਸਾਡਾ ਬਣ ਗਿਆ ਚਾਂ ਚੱਕ, ਤੇ ਫਿਰ ਸਾਨੂੰ ਆਉਣਾ ਪਿਆ।
ਮੈਂ ਵੀ ਹੈਗਾ ਸੀ ਮਗਰ, ਮੇਰਾ ਵੀ ਮੂੰਹ ਲਾ ਦੋ।
ਮੈਂ ਵੀ ਇੱਧਰ ਹੋਵੋ ਜੀ, ਇੱਧਰ ਨੂੰ।
ਲਵਲੀ ਆਪ ਕਰੇ ਯਾਰ।
ਆਹ ਸਬਜ਼ੀਆਂ ਆਹੋ ਪੱਲੇ ਹੀ ਅੱਡਿਆ।
ਅਰਬੀ ਤੇ ਭਿੰਡੀਆਂ ਲੈ ਕੇ ਤੇ ਆ ਗਏ ਵੇਖ ਲਾ।
ਭਿੰਡੀਆਂ।
ਭਿੰਡੀਆਂ।
ਉਹ ਭਿੰਡੀਆਂ ਹੀ ਹੁੰਦੀਆਂ ਵਾ।
ਤੇ ਹੋਰ ਕੀ ਹੁੰਦਾ, ਮੈਂ ਕਹਿਣ ਡਿਆ
ਭਿੰਡੀਆਂ ਹੁੰਦੀਆਂ, ਭਿੰਡੀਆਂ,
ਅੱਛਾ
ਉਹਦਾ ਭਾਜੀ ਨੂੰ ਫੋਨ ਕਰਕੇ ਪੁੱਛਾਂਗੇ ਵੀ ਭਾਜੀ ਇੱਧਰ ਦਾ ਮਾਹੌਲ ਕਿੱਦਾਂ ਦਾ?
ਭਿੰਡੀਆਂ ਨਹੀਂ ਹੁੰਦੀਆਂ।
ਹੈ।
ਭਾਜੀ ਕਹਿੰਦੇ ਨਹੀਂ ਜੀ ਲੱਗਣਾ ਮੇਰਾ ਨਾ, ਜੋ ਜਾਓ
ਨਹੀਂ ਲੱਗਣ ਡਿਆ।
ਭੈਣ ਜੀ ਦਾ
ਭੈਣ ਜੀ ਹੋਣੀ ਪਰੇ ਨੂੰ ਹੋ ਜਾ ਮਾਸਾ ਕੁ।
ਇਕੱਠੇ ਹੋ ਗਏ।
ਜੋ ਉਤਰੀ ਆ ਤੇਰੇ ਨੂੰ ਸਾਹ ਆਏ ਮਸਾ।
ਹੋਈ ਖਲਾਸੀ।
ਮਹਾਂ ਹੀ ਹੋਈ ਕਿਤੇ।
ਹੁਣ ਹੋਇਆ ਹੀ ਥਾਂ।
ਹੁਣ ਸਾਹ 'ਚ ਸਾਹ ਪਿਆ ਈ।
ਨਹੀਂ ਵਧੀਆ ਮਜ਼ਾ ਆਇਆ ਉਹਦਾ,
ਨਹੀਂ ਨਹੀਂ, ਬਹੁਤ ਵਧੀਆ,
ਇਹਨਾਂ ਦੀ ਤਾਂ ਲੰਘ ਜਾਣੀ, ਝਰਨੀਆਂ ਮਾਰਦੇ ਝੜੀਆਂ।
ਖੁਸ਼ ਹੋ ਗਏ।
ਖੁਸ਼ ਹੋ ਗਿਆ ਜੀ। ਚਲੋ ਬਈ
ਚਲੋ ਜੀ,
ਫੜੋ ਆਪਣੀ ਆਪਣੀ ਬਾਈਕ ਤੇ ਦੌੜੇ ਪੈ ਜਾਓ।
ਜੇ ਪਿੱਛੇ ਵੇਖਿਆ ਨਾ ਤਾਂ ਫਿਰ ਵੇਖਿਓ।
ਹੁਣ ਇਹਨਾਂ ਦੇ ਘਰ ਜਾ ਕੇ ਬਹਾਨੇ ਪਤਾ ਕਿਹੜੇ ਲਾਉਣੇ ਆ। ਉਹ ਸੀਨ ਲੇਟ ਹੋ ਗਿਆ ਥੋੜਾ ਜਿਹਾ।
ਉਹ ਟਾਈਮ ਪਤਾ ਲੱਗ ਗਿਆ ਉਹ ਸੀਨ ਅਸਲ ਚ ਗਾਂਹ ਜਾਈ ਨਾ ਕਹਿਣਾ।
ਨਹੀਂ ਨਹੀਂ, ਉਹਨਾਂ ਨੂੰ ਪਤਾ ਲੱਗਦਾ।
ਅਸਲ 'ਚ ਉਹਨਾਂ ਨੂੰ ਪਤਾ ਲੱਗ ਜਾਣਾ ਹੁਣ।
ਨਿਆਣਿਆਂ ਦੇ ਬਹਾਨੇ ਲਗੇ ਤੋਂ ਲੱਗਣੇ ਹੁਣ।
ਚੰਗਾ ਬਈ, ਬਾਏ ਬਾਏ ਸਾਰਿਆਂ ਨੂੰ।
ਬਾਏ ਜੀ।
ਮੈਂ ਚਲੋ ਜੀ, ਚਲੋ ਜੀ, ਮਿਲਦੇ ਆ ਸਵੇਰੇ।
ਸਵੇਰੇ ਸਵੇਰੇ ਕਿੱਦਾਂ ਆਉਣਾ ਵਾ? ਸਵੇਰੇ 9 ਵਜੇ ਆ ਜਾਓ ਸਾਰੇ ਜਣੇ।
ਆਪੇ ਕਹਿੰਦੇ ਜੇ 9 ਵਜੇ ਆਉਣਾ।
9 ਵਜੇ ਵਿੱਚ 9 ਵਜੇ ਪੱਕਾ, 9 ਵਜੇ ਡਨ ਹੋ ਗਏ।
ਸੋਹਣੇ ਸੋਹਣੇ ਕੱਪੜੇ ਪਾ ਕੇ ਆਇਓ ਸਾਰੇ ਜਣੇ। ਸੋਹਣੇ ਸੋਹਣੇ ਪਾ ਕੇ ਆਈਏ।
ਐ ਤਿਆਰ ਸ਼ਿਆਰ ਹੋ ਕੇ ਬੀਬੇ ਬਾਊ ਬਣ ਕੇ
ਬੜੀ ਉਹ ਇੰਟਰਵਿਊ।
ਸਵੇਰੇ ਕਿਹੜੀ ਕਿਹੜੀ ਬਣਨੀ ਵੀਡੀਓ?
ਸਵੇਰੇ ਤੁਹਾਡੀ ਇੰਟਰਵਿਊ ਹੋਣੀ ਆ।
ਅੱਛਾ, ਉਹ ਇੰਟਰ ਸੌਰੀ।
ਸਵੇਰੇ ਹੋਣੀ ਆ ਸਾਡੀ ਸਾਰੀ ਟੀਮ ਦੀ ਇੰਟਰਵਿਊ ਤੇ ਜਜ਼ਬਾ ਟੀਵੀ ਤੇ ਤੁਹਾਨੂੰ ਲਿੰਕ ਸਾਰਿਆਂ ਨੂੰ ਜ਼ਰੂਰ ਸ਼ੇਅਰ ਕਰਾਂਗੇ। ਤੇ ਸਾਡੀ ਟੀਮ ਜਿਹੜੀ ਆ, ਅਸੀਂ ਵੀ ਆਪਣੇ ਆਪਣੇ ਐਕਸਪੀਰੀਅੰਸ ਦੱਸਾਂਗੇ ਕਿ ਸਾਡੇ ਚੈਨਲ ਤੇ ਕਿੱਦਾਂ ਦੇ ਐਕਸਪੀਰੀਅੰਸ ਨੇ। ਤੇ ਜ਼ਰੂਰ ਸਾਰੇ ਜਣੇ ਦੇਖਿਓ, ਤੁਹਾਨੂੰ ਵਧੀਆ ਲੱਗੇਗੀ। ਅਸੀਂ ਵੀ ਅੱਜ ਦੇ ਦਿਨ ਬਹੁਤ ਵਧੀਆ ਇੰਜੋਏ ਕੀਤਾ ਆ ਤੇ ਹੁਣ ਟੀਮ ਚੱਲੀ ਆ।
ਏਦਾਂ ਚੁੱਕ ਕੇ ਤੁਰਿਆ ਆਵੇ ਬੰਦਾ।
6 ਵਜੇ ਜਾਂਦੇ ਆ,
ਆਪੋ ਆਪਣੀ ਸਬਜ਼ੀਆਂ ਲੈ ਕੇ।
ਕਿੰਨੇ ਵਜੇ?
6 ਵਜੇ।
ਰਮਨ, ਇਹ ਵਾਕਿਆ ਮੱਛੀ ਹੋਈ ਹੈ ਤਾਂ ਕਈ
ਹਾਂ ਹਾਂ ਪੱਕਾ ਪੱਕਾ। ਇੱਕ ਦਿਨ ਜਿਮ ਲਾਈ ਆ ਤੇ ਵੇਖੀ ਡੌਲਾ ਵੇਖੀ ਕਹਿੰਦਾ ਵਿਖਾਈ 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 ਸਹੀ,
ਉਹ ਦਿਖਾਈ, ਉਹ ਦਿਖਾਈ ਸਹੀ।
ਨਜ਼ਰ ਲੱਗ ਜਾਂਦੀ ਹੈਗੀ।
ਨਜ਼ਰ ਲੱਗ ਜਾਣੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਇੱਕ ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦੇ ਕਮਾਈ ਤੇ ਹੋਰ ਪਤਾ ਨਹੀਂ ਕੀ ਜਿੰਨਾ ਵਿਖਾਓ ਤੇ ਕਮਾਈ ਤੇ ਲੋਕੀ ਸੜਦੇ ਆ।
ਕਮਾਈ ਤੇ ਘਰ ਦੀ ਲੜਾਈ, ਇਹ ਦੋਵੇਂ ਚੀਜ਼ਾਂ ਲੁਕਾ ਕੇ ਰੱਖੀ ਜਾਈ।
ਹਾਂ, ਘਰ ਦੀ ਲੜਾਈ ਦਾ ਤਮਾਸ਼ਾ ਵੇਂਦੇ ਆ ਤੇ ਕਮਾਈ
ਹਾਂ,
ਲਵਲੀ ਮਗਰ ਇਸ਼ਾਰੇ ਕਹਿੰਦਾ, ਕਹਿੰਦਾ ਕੱਖ ਨਹੀਂ ਪਤਾ ਇਹਨਾਂ ਨੂੰ,
ਸਹੀ
ਕਮਾਈ ਤੇ ਘਰ ਦੀ ਲੜਾਈ ਤੇ ਲੜਾਈਆਂ ਮਗਰ ਬਹਿ ਲੱਗੀਆਂ।
ਹਾਂ।
ਚੱਲ ਬਹਿ ਯਾਰ।
ਕਹਿੰਦਾ ਲੜਾਈਆਂ ਮਗਰ ਬਹਿਣ ਲੱਗੀਆਂ।
ਮੇਰੇ ਬੰਦੇ ਨੂੰ ਕਿਉਂ ਛੱਡ ਚੱਲੇ ਜੇ?
ਓਕੇ ਬਾਏ।
ਓਕੇ ਬਾਏ ਜੀ।
ਠੀਕ ਹੈ ਜੀ, ਬਾਏ ਬਾਏ।
ਓਕੇ ਜੀ,
ਜੇ ਬ੍ਰੇਕ ਨਾ ਲੱਗੀ ਤੇ ਫਿਰ ਮੈਨੂੰ ਨਾ ਕਹੀਂ।
ਲੈ ਕਿਉਂ ਨਾ ਲੱਗੀ ਬ੍ਰੇਕ?
ਉਹ ਸਟੈਂਡ ਚੁੱਕ ਲਿਓ। ਚਲੋ ਭਾਈ ਗੇਟ ਬੰਦ ਕਰੀਏ, ਗੇਟ ਬੰਦ ਕਰਦਾ।
ਬ੍ਰੇਕ ਤੇ ਭੈਣ ਜੀ ਨੇ ਇੱਦਾਂ ਲਾ ਦੇਣੀ। ਨਹੀਂ ਬੋਲਾ।
ਅਨਮੋਲ ਆਉਣ ਲੱਗਾ ਸੱਚ।
ਅਮਾ, ਸਾਰੀਆਂ ਸਬਜ਼ੀਆਂ ਤੁਸੀਂ ਹੁਣੇ ਹੀ ਬਣਾ ਦੇਣੀਆਂ।
ਕੈਸੇ ਹੋ?
ਅੱਛਾ।
ਬੜਾ ਇੰਜੋਏ ਕੀਤਾ ਆਪਾਂ ਅੱਜ।
ਚਲੋ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਧੀਆ ਰਿਹਾ ਉਦਾਂ।
ਚਲੋ ਵਧੀਆ ਹੈ।
ਠੀਕ ਆ ਜੀ, ਹੁਣ ਅਸੀਂ ਵੀ ਘੜੀ ਰੈਸਟ ਕਰ ਲਈਏ ਤੇ ਕੱਲ ਤੁਹਾਨੂੰ ਮਿਲਦੇ ਹਾਂ, ਮਤਲਬ ਅਗਲੇ ਵਲੋਗ 'ਚ ਮਿਲਦੇ ਹਾਂ ਤੁਹਾਨੂੰ। ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਕਰਮਾਂ ਵਾਲੀ ਨੂੰ ਵੀਡੀਓ ਜਰੂਰ ਸਾਰਿਆਂ ਦੇਖਿਓ। ਬਹੁਤ ਤੁਸੀਂ ਪਿਆਰ ਦੇ ਰਹੇ ਜੇ, ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਦਿਲੋਂ। ਤੇ ਇੰਟਰਵਿਊ ਸਾਡੀਆਂ ਆਉਣੀਆਂ ਨੇ ਹੁਣ ਕਿਸੇ ਦਿਨ, ਤੇ ਤੁਹਾਨੂੰ ਮੈਂ ਜਰੂਰ ਸਾਰਿਆਂ ਨਾਲ ਲਿੰਕ ਸ਼ੇਅਰ ਕਰੂੰਗਾ, ਸਾਰਿਆਂ ਜਰੂਰ ਦੇਖਿਓ। ਬਾਏ ਬਾਏ, ਮਿਲਦੇ ਹਾਂ ਅਗਲੇ ਵਲੋਗ 'ਚ। ਜੋਤ, ਬਾਏ ਬਾਏ ਕਰ ਦਿਓ।
Bye bye.